ਪ੍ਰਬੰਧਕ ਕਮੇਟੀ ਤੇ ਅਕਾਲ ਤਖਤ ਦੋ ਅਜਿਹੀਆਂ ਸੰਸਥਾਵਾਂ ਹਨ ਜਿਹੜੀਆਂ ਸਾਡੇ ਕਲੇਮ ਕਰਦੇ ਹਨ ਸਾਡੇ ਸਿੱਖ ਲੀਡਰ ਕਿ ਉਹ ਸਾਡੇ ਧਰਮ ਦੇ ਵਾਸਤੇ ਬਹੁਤ ਵੱਡਾ ਚਾਨਣ ਮੁਨਾਰਾ ਹਨ ਜਾਂ ਲਾਈਟ ਹਾਊਸ ਦਾ ਕੰਮ ਕਰਦੇ ਹਨ। ਹੁਣ ਖਬਰ ਲੱਗੀ ਹੈ, ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਈ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਦੂਸਰੀ ਵਾਰ ਦਸਤਾਰਬੰਦੀ ਕੀਤੀ ਗਈ ਹੈ ਅਕਾਲ ਤਖਤ ਦੇ ਜਥੇਦਾਰ ਦੀ। ਸਵਾਲ ਇਹ ਪੈਦਾ ਹੁੰਦਾ, ਪਿਆਰੇ ਦਰਸ਼ਕੋ, ਕੀ ਸਾਡਾ ਧਰਮ ਲੋਕਾਂ ਦੇ ਗਲਾਂ 'ਚ ਹਾਰ ਪਾਉਣ ਵਾਸਤੇ ਹੈ ਜਾਂ ਕੁਰਬਾਨੀਆਂ ਦਾ ਜਜ਼ਬਾ ਜਵਲੰਤ ਕਰਨ ਵਾਸਤੇ ਹੈ? ਇਹ ਅਸੀਂ ਕਦੇ ਸਿੱਖ ਨਹੀਂ ਸਕੇ, ਅਸੀਂ ਕਦੇ ਸਮਝ ਨਹੀਂ ਸਕੇ। ਇਹ ਬਹੁਤ ਸਾਰੇ ਲੋਕਾਂ ਨੇ ਇਹਦਾ ਇਤਰਾਜ਼ ਵੀ ਕੀਤਾ ਹੈ ਕਿ ਇਹ ਠੀਕ ਨਹੀਂ ਹੋਇਆ, ਕਿ ਜੇ ਤਾਂ ਉਸਨੇ ਬਹੁਤ ਵੱਡੀ ਕੁਰਬਾਨੀ ਕੀਤੀ ਆ, ਉਸਨੇ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, 10 ਵਾਰੀ ਉਹਦੀ ਦਸਤਾਰਬੰਦੀ ਕਰਦੇ ਹੋ। ਸਾਡਾ ਸਿੱਖ ਧਰਮ ਤਾਂ ਬਹੁਤ, ਮੈਂ ਸਮਝਦਾ ਵੀ ਅਜਿਹੀ ਸਥਿਤੀ ਵਿੱਚ ਆ, ਬਹੁਤ ਸਾਰੇ ਲੋਕ ਇਹਦੇ ਬਾਰੇ ਸੋਚਦੇ ਹਨ ਕਿ ਸਿੱਖ ਧਰਮ ਦਾ ਬਣੇਗਾ ਕੀ। ਉੱਥੇ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਸਿੱਖ ਧਰਮ ਵਿੱਚ ਏਕਤਾ, ਅਖੰਡਤਾ, ਭਾਈਚਾਰਾ, ਸ਼ਾਂਤੀ, ਕੀ ਇਹ ਸਾਡੇ ਵਿੱਚ ਹੈ? ਕਿ ਇਸ ਲੋਕਾਂ ਵਾਸਤੇ ਸ਼ਾਂਤੀ ਪੈਦਾ ਕਰਨ ਵਾਸਤੇ ਕੋਈ ਕੰਮ ਕਰ ਰਹੇ ਕਿ ਨਹੀਂ ਕਰ ਰਹੇ? ਇਹਦਾ ਅਜਿਹਾ ਕੁਝ ਨਹੀਂ ਹੈ। ਜੇ ਅਸੀਂ ਗੋਲਡਨ ਟੈਂਪਲ ਦੀ ਗੱਲ ਕਰੀਏ, ਐਸਜੀਪੀਸੀ ਦੀ ਗੱਲ ਕਰੀਏ, ਉੱਥੇ ਕਬਜ਼ਾ ਵੀ ਅਜਿਹੇ ਲੋਕਾਂ ਨੇ ਕੀਤਾ ਜਿਹੜੇ ਬਹੁਤ ਵੱਡੇ ਧਨਾਢ ਵਿਅਕਤੀ ਹਨ, ਤੇ ਜਿਹੜੇ ਬੰਦੇ ਜਿਹੜੇ ਮਿਹਨਤਕਸ਼ ਹਨ, ਉਹਨਾਂ ਨੂੰ ਅੰਦਰ ਜਾਣ ਤੋਂ ਵਰਜਿਤ ਕੀਤਾ ਜਾਂਦਾ ਹੈ। ਇਸੇ ਕਰਕੇ ਸਾਡੇ ਪੰਜਾਬ ਦੇ ਵਿੱਚ ਆਪਾਂ ਦੇਖੀਏ, ਹਰ ਪਿੰਡ ਵਿੱਚ, ਹਰ ਸ਼ਹਿਰ ਵਿੱਚ ਜਾਤੀ ਦੇ ਆਧਾਰ ਤੇ ਗੁਰਦੁਆਰੇ ਬਣ ਗਏ ਹਨ। ਕਿਉਂ? ਕਿਉਂਕਿ ਜਿਹੜੇ ਵੈਲ ਟੂ do ਗੁਰਦੁਆਰੇ ਦੇ ਆਪਰੇਟਰ ਹਨ, ਆਪਰੇਟਰ ਗੁਰੂ ਗ੍ਰੰਥ ਸਾਹਿਬ, ਗ੍ਰੰਥੀ ਸਾਹਿਬ ਹਨ ਜਾਂ ਸਿੱਖ ਲੀਡਰ ਹਨ, ਜਦੋਂ ਕੋਈ ਛੋਟੀ ਜਾਤੀ ਦਾ ਵਿਅਕਤੀ ਉੱਥੇ ਕੋਈ ਆਪਣਾ ਪ੍ਰੋਗਰਾਮ ਕਰਨਾ ਚਾਹੁੰਦਾ ਤਾਂ ਉਹਨੂੰ ਇਜਾਜ਼ਤ ਨਹੀਂ ਦਿੱਤੀ ਜਾਂਦੀ। ਇਹ ਬਹੁਤ ਬੜੀ ਦੁੱਖ ਦੀ ਗੱਲ ਆ। ਤੇ ਅਸੀਂ ਗਿਆਨੀ ਕੁਲਦੀਪ ਸਿੰਘ ਦੂਸਰੀ ਵਾਰ ਦਸਤਾਰਬੰਦੀ ਦਾ ਇੱਕ ਬਹੁਤ ਵਧੀਆ ਗੋਲਡਨ ਚਾਂਸ ਦੇ ਰਹੇ ਹਾਂ ਕਿ ਇਸ ਨੇ ਇਹ ਜਾਤੀਵਾਦੀ ਪ੍ਰਥਾ ਨੂੰ ਠੀਕ ਕਰਨ ਵਾਸਤੇ ਕੁਝ ਕੀਤਾ ਹੈ, ਕੀ ਧਰਮ ਵਿੱਚ ਕੋਈ ਸ਼ਾਂਤੀ ਦਾ ਪੈਗਾਮ ਪੈਦਾ ਕਰਨ ਵਾਸਤੇ ਕੋਈ ਮਜ਼ਬੂਤ ਕਦਮ ਚੁੱਕੇ ਹਨ, ਇਹ ਦੇਖਣ ਦੀ ਲੋੜ ਹੈ। ਤੇ ਇਸ ਤੋਂ ਇਲਾਵਾ ਮੈਂ ਗੱਲ ਕਹਿਣੀ ਚਾਹੂੰਗਾ, ਜਦੋਂ ਅਸੀਂ ਗੱਲ ਕਰਦੇ ਹਾਂ ਸਿੱਖ ਧਰਮ ਦੀ, ਇਹ 'ਚ ਬਹੁਤ ਸਾਰੀਆਂ ਹੋਰ ਵੀ ਕੁਰੀਤੀਆਂ ਆਈਆਂ ਹਨ। 328 ਬੀੜਾਂ ਉਰਦ ਫੁਰਦ ਕਰ ਦਿੱਤੀ ਐਸਜੀਪੀਸੀ ਨੇ, ਉਹਦਾ ਅੱਜ ਤੱਕ ਕੁਝ ਪਤਾ ਨਹੀਂ ਲੱਗਿਆ ਗਈਆਂ ਕਿੱਥੇ 328 ਬੀੜਾਂ। ਜਿਹਨੂੰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਜੀਵਤ ਗੁਰੂ ਮੰਨਦੇ ਹਾਂ, ਅਗਰ ਉਹ ਸਾਡੀ ਪਵਿੱਤਰ ਜਿਹੜਾ ਗ੍ਰੰਥ ਹੈ, ਉਹ ਸਾਨੂੰ 328 ਅਸੀਂ ਗ੍ਰੰਥ ਪਤਾ ਨਹੀਂ ਕਿੱਥੇ ਗੁੰਮ ਕਰ ਦਿੱਤੇ, ਸਾਨੂੰ ਲੱਭੇ ਨਹੀਂ ਮੁੜ ਕੇ, ਉਹਦਾ ਜਵਾਬ ਕੌਣ ਦੇਵੇਗਾ? ਪਿਆਰੇ ਦਰਸ਼ਕੋ, ਬੜੀ ਖਤਰਨਾਕ ਗੱਲ ਹੈ। ਇਸ ਤੋਂ ਇਲਾਵਾ ਜਿਹੜੀ ਬਹੁਤ ਸਾਰੇ ਹੋਰ ਵੀ ਡੀਲਿੰਗ ਹੁੰਦੀ ਹੈ, ਬਾਬਾ ਸੱਚਾ ਸੌਦਾ ਨਾਲ ਡੀਲਿੰਗ ਕੀਤੀ ਗਈ। 2015 ਵਿੱਚ ਬੇਅਦਬੀ ਦਾ ਮਸਲਾ ਆਇਆ ਜੋ ਅੱਜ ਤੱਕ ਸੈਟਲ ਨਹੀਂ ਹੋ ਸਕਿਆ। ਉਹਦਾ ਜਵਾਬ ਵੀ ਇਹ ਗਿਆਨੀ ਕੁਲਦੀਪ ਸਿੰਘ ਨੂੰ ਗੜਗੱਜ ਨੂੰ ਦੇਣਾ ਚਾਹੀਦਾ। ਸਿਰਫ ਦਸਤਾਰਬੰਦੀ ਦਾ ਫਾਇਦਾ ਉਠਾ ਕੇ ਹੀ ਅਸੀਂ ਧਰਮ ਦਾ ਕੋਈ ਬਹੁਤ ਵਧੀਆ ਫਾਇਦਾ ਨਹੀਂ ਕਰ ਸਕਦੇ। ਲੋੜ ਹੈ ਕੁਰਬਾਨੀ ਦੇ ਜਜ਼ਬੇ ਦੀ, ਜੋ ਸਾਨੂੰ ਦਿਖਾਈ ਨਹੀਂ ਦੇ ਰਹੀ ਕਿਤੇ।